ਸਤਿ ਸ਼੍ਰੀ ਅਕਾਲ ਜੀ। ਸ਼ਹੀਦ ਭਗਤ ਸਿੰਘ ਯਾਦਗਾਰੀ ਪਾਰਕ ਘਨੌਰ ਖ਼ੁਰਦ ਵਿਖੇ ਲੱਗੇ ਬੂਟੇ ਸਾਰੇ ਅੰਦਰ ਬਾਹਰ ਫੈਕਸ ਲੱਗੇ ਸੀ। ਹੋਰ ਪਾਮ, ਬੋਤਲ ਪਾਮ, ਇਹਨਾਂ ਦੀ ਕਟਿੰਗ ਕਰਾਈ ਹੈ ਜੀ। ਬਹੁਤ ਵਧੀਆ ਬਣ ਚੁੱਕਿਆ, ਕਿਉਂਕਿ ਥੋੜ੍ਹਾ ਯਾਰਡ ਜਿਹਾ ਜ਼ਿਆਦਾ ਹੋ ਗਿਆ ਸੀ। ਮਾਤਾਵਾਂ ਕਹਿੰਦੀਆਂ ਸੀ ਵੀ ਡਰ ਲੱਗਦਾ ਸੈਰ ਕਰਨ ਵੇਲੇ, ਇਹਨਾਂ ਦੀ ਕਟਿੰਗ ਕਰਾਉਣੀ ਜ਼ਰੂਰੀ ਸੀ। ਆਹ ਬੂਟੇ ਰੱਖ ਲਏ, ਵੱਡੇ ਦਰਖਤ ਬਣ ਜਾਣਗੇ ਛਾਂ ਨੂੰ। ਆਲੇ ਦੁਆਲੇ ਇੱਕ ਇੱਕ ਆਹ ਇੱਧਰ ਬੱਚਿਆਂ ਦੇ ਝੂਲਣ ਨੂੰ। ਬਹੁਤ ਸੋਹਣੀ ਹੋ ਗਈ ਕਟਿੰਗ ਤੋਂ ਬਾਅਦ। ਸਾਰੇ ਬੂਟਿਆਂ ਦੀ ਕਟਿੰਗ ਕਰਾਈ ਗਈ। ਮਾਤਾਵਾਂ ਹੀ ਕਹਿੰਦੀਆਂ ਸੀ ਵੀ ਵਗੈਰਾ ਕਰਾਈ ਜਾਵੇ, ਤਾਂ ਵੀਰਾਂ ਨੇ ਸਲਾਹ ਕੀਤੀ ਸਾਰਿਆਂ ਨੇ ਵੀ ਆਪਾਂ ਪੈਸੇ ਪਾ ਕੇ ਇਹਦੀ ਕਟਿੰਗ ਕਰਾਉਣੀ ਆ ਮਾਲੀਆਂ ਤੋਂ, ਕਿਉਂ ਆਪ ਕੱਟਦੇ ਆ ਉਨੀ ਸ਼ੇਪ ਨਹੀਂ ਦਿੱਤੀ ਜਾਂਦੀ ਇੱਕ। ਇਸ ਲਈ ਕਟਿੰਗ ਸਾਰਿਆਂ ਦੀ ਕਰਾਈ ਗਈ ਆ। ਸਿਕੰਦਰਪੁਰੇ ਤੋਂ ਮਾਲੀ ਬੁਲਾਏ। ਭਗਤ ਸਿੰਘ ਦੇ ਆਲੇ ਦੁਆਲੇ ਲੱਗੇ ਬੂਟੇ ਕੁਝ ਕੁ ਰੱਖ ਲਏ, ਵੱਡੇ ਹੋ ਜਾਣਗੇ ਇਹ। ਛਾਂ ਵੀ ਜ਼ਰੂਰੀ ਆ, ਸਜਾਵਟ ਵੀ ਜ਼ਰੂਰੀ ਆ, ਛਾਂ ਵੀ ਜ਼ਰੂਰੀ ਆ। ਸਾਰੇ ਆਲੇ ਦੁਆਲੇ ਜਿੰਨੇ ਬੂਟੇ ਲੱਗੇ ਆ। ਹੁਣ ਹੇਠੋਂ ਸਾਫ ਸਫਾਈ ਰਹਿੰਦੀ ਆ, ਘਾਹ ਵਗੈਰਾ ਸੈੱਟ ਕਰਨ ਵਾਲਾ, ਕਿਆਰੀਆਂ ਕੱਢਣ ਵਾਲੀਆਂ। ਤਾਂ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਆ ਵੀ ਇਹਦੀ ਹੰਭਲਾ ਮਾਰੋ। ਪੰਚਾਇਤ ਨੂੰ ਰਿਕੁਐਸਟ ਕੀਤੀ ਹੋਈ ਹੈ, ਵੈਸੇ ਤਾਂ ਕਰ ਹੀ ਦੇਣਗੇ। ਦੇਖੋ ਜੀ, ਇਹ ਪਿੰਡ ਦਾ ਗੰਦਾ ਟੋਭਾ ਸੀ, ਜਿਹੜਾ ਕਿ ਹੁਣ ਬਹੁਤ ਹੀ ਸੋਹਣਾ ਪਾਰਕ ਬੱਚਿਆਂ ਦੇ ਖੇਡਣ ਲਈ, ਮਾਤਾਵਾਂ ਦੇ ਸੈਰ ਕਰਨ ਲਈ ਹੋਰ ਸ਼ਾਂਤੀ ਦਾ ਘਰ ਬਣ ਚੁੱਕਿਆ। ਸ਼ਹੀਦ ਭਗਤ ਸਿੰਘ ਯਾਦਗਾਰੀ ਪਾਰਕ, ਭਗਤ ਸਿੰਘ ਜੀ ਦਾ ਬੁੱਤ ਲਗਾਇਆ ਗਿਆ ਕਲੱਬ ਵੱਲੋਂ। ਥੋੜ੍ਹਾ ਸਕੂਲ 'ਚ ਬਿਜ਼ੀ ਹੋਣ ਕਰਕੇ ਟਾਈਮ ਕੱਢਿਆ ਨਹੀਂ ਸੀ ਗਿਆ। ਸਾਫ ਸਫਾਈ ਕਰਾਉਣ ਵਾਲੀ ਆ, ਕਟਿੰਗ ਹੋ ਚੁੱਕੀ ਆ। ਓਕੇ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ ਫੇਰ। ਵਧੀਆ ਤੁਹਾਡੇ ਬਹੁਤ ਹੀ ਸੋਹਣੇ ਫਾਈਕਸ, ਬਾਕੀ ਛਾਂਦਾਰ ਬੂਟੇ ਹੋਰ ਆਲੇ ਦੁਆਲੇ ਹੈਗੇ ਆ ਬਹੁਤ। ਤਰਵੈਣੀਆਂ ਲਾਈਆਂ ਇੱਧਰ, ਤਰਵੈਣੀਆਂ, ਦੋ ਤਰਵੈਣੀਆਂ ਸਾਹਮਣੇ, ਜ਼ੂਮ ਕਰਕੇ ਦੇਖੀ ਤਰਵੈਣੀ। ਇਹਨਾਂ ਨੇ ਦਰਖਤ ਬਣ ਜਾਣਾ ਬੱਚੇ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।